ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਇਸ ਖਾਸ ਗੱਲਬਾਤ ਵਿੱਚ। ਅੱਜ ਆਪਾਂ ਦੇਖ ਰਹੇ ਹਾਂ ਕੈਨੇਡਾ ਦੀ ਇਮੀਗ੍ਰੇਸ਼ਨ ਨੀਤੀ ਨੂੰ, ਜਿਹੜੀ 2025 ਤੋਂ 2027 ਲਈ ਆ ਰਹੀ ਹੈ। ਸਾਡੇ ਕੋਲ IRCC ਯਾਨੀ Immigration, Refugees and Citizenship Canada ਵੱਲੋਂ ਕੁਝ ਜਾਣਕਾਰੀ ਆਈ ਹੈ ਤੇ ਕੋਸ਼ਿਸ਼ ਕਰਾਂਗੇ ਸਮਝਣ ਦੀ ਕਿ ਇਹ ਬਦਲਾਵ ਕੀ ਨੇ ਤੇ ਇਹਨਾਂ ਦਾ ਕੀ ਅਸਰ ਪੈ ਸਕਦਾ ਹੈ ਉਹਨਾਂ ਲੋਕਾਂ ਤੇ ਜੋ ਕੈਨੇਡਾ ਜਾਣ ਬਾਰੇ ਸੋਚ ਰਹੇ ਨੇ। ਚਲੋ ਫਿਰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੀ ਤੇ ਵੱਡੀ ਗੱਲ ਤਾਂ ਇਹੀ ਹੈ ਕਿ ਕੈਨੇਡਾ ਸਰਕਾਰ ਨੇ ਅਗਲੇ 3 ਸਾਲ, ਮਤਲਬ 2025 ਤੋਂ 27 ਦੀ ਆਪਣੀ ਇਮੀਗ੍ਰੇਸ਼ਨ ਪਲਾਨ ਦੱਸੀ ਹੈ ਤੇ ਸਾਡੇ ਕੋਲ ਜੋ ਜਾਣਕਾਰੀ ਹੈ ਉਸ ਮੁਤਾਬਿਕ ਕੁਝ ਅਹਿਮ ਬਦਲਾਵ ਨਜ਼ਰ ਆ ਰਹੇ ਨੇ।
ਹਾਂਜੀ, ਬਿਲਕੁਲ। ਤੇ ਸਭ ਤੋਂ ਵੱਡੀ ਗੱਲ ਜਿਹੜੀ ਉੱਭਰ ਕੇ ਆ ਰਹੀ ਹੈ, ਉਹ ਹੈ ਟੈਂਪਰੇਰੀ ਰੈਜ਼ੀਡੈਂਟਸ ਬਾਰੇ, ਯਾਨੀ ਉਹ ਲੋਕ ਜੋ ਅਸਥਾਈ ਤੌਰ ਤੇ ਕੈਨੇਡਾ ਆਉਂਦੇ ਨੇ, ਜਿਵੇਂ ਸਟੂਡੈਂਟ ਵੀਜ਼ਾ ਤੇ, ਟੂਰਿਸਟ ਜਾਂ ਵਿਜ਼ਿਟਰ ਵੀਜ਼ਾ ਤੇ। ਸਰਕਾਰ ਹੁਣ ਇਹਨਾਂ ਦੀ ਗਿਣਤੀ ਘਟਾਉਣ ਵੱਲ ਧਿਆਨ ਦੇ ਰਹੀ ਹੈ।
ਅੱਛਾ, ਘਟਾਉਣ ਵੱਲ।
ਜੋ ਸੂਤਰ ਦੱਸ ਰਹੇ ਨੇ, 2025 ਵਿੱਚ ਇਹਨਾਂ ਵੀਜ਼ਿਆਂ ਨੂੰ ਮਨਜ਼ੂਰੀ ਦੇਣ ਵਿੱਚ ਕਮੀ ਆਈ ਹੈ ਤੇ ਸਿਰਫ ਕਮੀ ਹੀ ਨਹੀਂ, ਰਿਫਿਊਜ਼ਲ ਰੇਟ ਵੀ ਵਧਿਆ ਹੈ, ਮਤਲਬ ਵੀਜ਼ੇ ਰੱਦ ਜ਼ਿਆਦਾ ਹੋ ਰਹੇ ਨੇ।
ਇਹ ਤਾਂ ਕਾਫੀ ਵੱਡੀ ਗੱਲ ਹੈ। ਮਤਲਬ ਜਿਹੜੇ ਲੋਕ ਨਵੇਂ ਸਿਰੇ ਤੋਂ ਸਟੂਡੈਂਟ ਬਣ ਕੇ ਜਾਂ ਘੁੰਮਣ ਆਉਣਾ ਚਾਹੁੰਦੇ ਨੇ, ਉਹਨਾਂ ਲਈ ਥੋੜਾ ਔਖਾ ਹੋ ਸਕਦਾ ਹੈ।
ਹਾਂਜੀ, ਕੁਝ ਹੱਦ ਤੱਕ ਇਹੀ ਲੱਗ ਰਿਹਾ ਹੈ। ਪਰ ਇਸ ਦੇ ਨਾਲ ਇੱਕ ਹੋਰ ਪਹਿਲੂ ਵੀ ਹੈ ਜਿਸ ਤੇ ਸਰਕਾਰ ਦਾ ਜ਼ੋਰ ਹੈ।
ਅੱਛਾ, ਉਹ ਕੀ ਹੈ?
ਉਹ ਪਹਿਲੂ ਇਹ ਹੈ ਕਿ ਸਰਕਾਰ ਹੁਣ ਉਹਨਾਂ ਲੋਕਾਂ ਨੂੰ ਪੀਆਰ ਯਾਨੀ ਪੱਕੀ ਰਿਹਾਇਸ਼ ਦੇਣ ਤੇ ਜ਼ਿਆਦਾ ਧਿਆਨ ਦੇ ਰਹੀ ਹੈ ਜੋ ਪਹਿਲਾਂ ਹੀ ਕੈਨੇਡਾ ਵਿੱਚ ਨੇ, ਖਾਸ ਕਰਕੇ ਉਹ ਜੋ ਟੈਂਪਰੇਰੀ ਰੈਜ਼ੀਡੈਂਟਸ ਵਜੋਂ ਰਹਿ ਰਹੇ ਨੇ।
ਓ, ਮਤਲਬ ਜਿਹੜੇ ਵਿਦਿਆਰਥੀ ਜਾਂ ਵਰਕਰ ਪਹਿਲਾਂ ਤੋਂ ਉੱਥੇ ਨੇ।
ਬਿਲਕੁਲ, ਉਹਨਾਂ ਲਈ ਇਹ ਚੰਗੀ ਖਬਰ ਹੋ ਸਕਦੀ ਹੈ ਜੇ ਉਹ ਪੀਆਰ ਲਈ ਯੋਗ ਨੇ ਜਾਂ ਹੋਣ ਵਾਲੇ ਨੇ। ਲੱਗਦਾ ਸਰਕਾਰ ਦੀ ਕੋਸ਼ਿਸ਼ ਹੈ ਕਿ ਦੇਸ਼ ਦੇ ਅੰਦਰ ਜਿਹੜੀ ਟੈਂਪਰੇਰੀ ਆਬਾਦੀ ਹੈ, ਉਸ ਨੂੰ ਸਥਾਈ ਬਣਾਇਆ ਜਾਵੇ।
ਵਾਹ, ਇਹ ਤਾਂ ਬੜੀ ਦਿਲਚਸਪ ਪਹੁੰਚ ਹੈ। ਮਤਲਬ ਬਾਹਰੋਂ ਨਵੇਂ ਲੋਕ ਲਿਆਉਣ ਦੀ ਥਾਂ ਪਹਿਲਾਂ ਅੰਦਰ ਵਾਲਿਆਂ ਨੂੰ ਪੱਕੇ ਕਰਨਾ। ਪਰ ਫਿਰ ਪੀਆਰ ਦੇ ਕੁੱਲ ਨੰਬਰ ਦਾ ਕੀ, ਜਿਹੜਾ ਕੁੱਲ ਕੋਟਾ ਹੁੰਦਾ ਹੈ, ਕੀ ਉਹ ਘਟ ਜਾਵੇਗਾ? ਪਹਿਲਾਂ ਤਾਂ ਐਵੇਂ ਦੀਆਂ ਗੱਲਾਂ ਚੱਲ ਰਹੀਆਂ ਸਨ।
ਹਾਂਜੀ, ਇਹ ਸਵਾਲ ਬਹੁਤ ਅਹਿਮ ਹੈ ਤੇ ਕਾਫੀ ਚਰਚਾ ਵੀ ਸੀ ਇਸ ਤੇ। ਸ਼ੁਰੂ ਵਿੱਚ ਲੱਗ ਰਿਹਾ ਸੀ ਕਿ ਸ਼ਾਇਦ 2025 ਤੋਂ 27 ਲਈ ਪੀਆਰ ਕੋਟੇ ਵਿੱਚ ਕਟੌਤੀ ਹੋਵੇਗੀ, ਪਰ ਹੁਣ ਜੋ ਤਾਜ਼ਾ ਜਾਣਕਾਰੀ ਹੈ IRCC ਵੱਲੋਂ, ਉਹ ਕਹਿੰਦੀ ਹੈ ਕਿ ਅਜਿਹਾ ਨਹੀਂ ਹੋਵੇਗਾ। ਪੀਆਰ ਦਾ ਲੈਵਲ ਯਾਨੀ ਪੱਧਰ, ਉਹ ਸਥਿਰ ਰੱਖਿਆ ਜਾਵੇਗਾ।
ਅੱਛਾ, ਸਥਿਰ ਰਹੇਗਾ, ਘਟੇਗਾ ਨਹੀਂ।
ਹਾਂਜੀ, ਘਟਾਇਆ ਨਹੀਂ ਜਾ ਰਿਹਾ। ਉਹ ਕੈਨੇਡਾ ਦੀ ਕੁੱਲ ਆਬਾਦੀ ਦੇ ਇੱਕ ਖਾਸ ਪ੍ਰਤੀਸ਼ਤ ਦੇ ਹਿਸਾਬ ਨਾਲ ਹੀ ਤੈਅ ਹੋਵੇਗਾ, ਜਿਵੇਂ ਪਹਿਲਾਂ ਹੁੰਦਾ ਸੀ। ਇਸ ਤੋਂ ਪਤਾ ਲੱਗਦਾ ਹੈ ਕਿ ਕੈਨੇਡਾ ਹਾਲੇ ਵੀ ਇਮੀਗ੍ਰੇਸ਼ਨ ਨੂੰ ਅਹਿਮੀਅਤ ਦਿੰਦਾ ਹੈ, ਬਸ ਤਰੀਕਾ ਥੋੜਾ ਬਦਲ ਰਿਹਾ ਹੈ, ਫੋਕਸ ਬਦਲ ਰਿਹਾ ਹੈ।
ਠੀਕ ਹੈ। ਤਾਂ ਕੋਟਾ ਸਥਿਰ ਹੈ, ਪਰ ਫੋਕਸ ਅੰਦਰ ਵਾਲਿਆਂ ਤੇ ਵੱਧ ਹੈ। ਤੇ ਕੀ ਇਸ ਵਿੱਚ ਵੀ ਕੁਝ ਖਾਸ ਲੋਕਾਂ ਨੂੰ ਤਰਜੀਹ ਮਿਲੇਗੀ?
ਮਤਲਬ ਕੋਈ ਖਾਸ ਸਕਿੱਲ ਵਾਲੇ ਜਾਂ?
ਹਾਂ, ਬਿਲਕੁਲ, ਇਸ ਬਾਰੇ ਵੀ ਜਾਣਕਾਰੀ ਹੈ। ਦੱਸਿਆ ਗਿਆ ਹੈ ਕਿ ਅਗਲੇ 2-3 ਸਾਲਾਂ ਵਿੱਚ ਕੁਝ ਖਾਸ ਗਰੁੱਪਾਂ ਲਈ ਪੀਆਰ ਲੈਣਾ ਸ਼ਾਇਦ ਥੋੜਾ ਸੌਖਾ ਹੋ ਜਾਵੇ। ਮੁੱਖ ਤੌਰ ਤੇ ਤਿੰਨ ਕੈਟਾਗਰੀਆਂ ਦੱਸੀਆਂ ਗਈਆਂ ਨੇ।
ਅੱਛਾ, ਕਿਹੜੀਆਂ?
ਪਹਿਲੀ, ਫ੍ਰੈਂਚ ਬੋਲਣ ਵਾਲੇ ਲੋਕ, ਜਿਨ੍ਹਾਂ ਨੂੰ ਫ੍ਰੈਂਚ ਆਉਂਦੀ ਹੈ। ਤੇ ਇਹ ਸਿਰਫ ਕਿਊਬਿਕ ਲਈ ਨਹੀਂ, ਸਗੋਂ ਕਿਊਬਿਕ ਤੋਂ ਬਾਹਰ ਰਹਿੰਦੇ ਫ੍ਰੈਂਚ ਸਪੀਕਰਾਂ ਲਈ ਵੀ ਹੈ।
ਓ, ਫ੍ਰੈਂਚ ਨੂੰ ਇੰਨੀ ਅਹਿਮੀਅਤ?
ਹਾਂਜੀ। ਦੂਜਾ, ਹੈਲਥ ਕੇਅਰ ਵਰਕਰ, ਜਿਹੜੇ ਸਿਹਤ ਸੰਭਾਲ ਦੇ ਖੇਤਰ ਵਿੱਚ ਕੰਮ ਕਰਦੇ ਨੇ, ਡਾਕਟਰ, ਨਰਸਾਂ ਵਗੈਰਾ।
ਇਹ ਤਾਂ ਸਮਝ ਆਉਂਦਾ ਹੈ, ਲੋੜ ਹੈ ਉੱਥੇ।
ਤੇ ਤੀਸਰਾ, ਟ੍ਰੇਡਸ ਵਰਕਰ, ਯਾਨੀ ਹੁਨਰਮੰਦ ਕਾਰੀਗਰ, ਜਿਵੇਂ ਪਲੰਬਰ, ਇਲੈਕਟ੍ਰੀਸ਼ੀਅਨ, ਵੈਲਡਰ, ਇਸ ਤਰ੍ਹਾਂ ਦੇ ਕੰਮ ਕਰਨ ਵਾਲੇ। ਇਹਨਾਂ ਤਿੰਨਾਂ ਤੇ ਖਾਸ ਜ਼ੋਰ ਰਹੇਗਾ।
ਇਹ ਤਾਂ ਬਹੁਤ ਖਾਸ ਜਾਣਕਾਰੀ ਹੈ। ਫ੍ਰੈਂਚ, ਹੈਲਥ ਕੇਅਰ ਤੇ ਟ੍ਰੇਡਸ। ਮਤਲਬ ਸਰਕਾਰ ਬੜਾ ਸੋਚ ਸਮਝ ਕੇ ਚੱਲ ਰਹੀ ਹੈ, ਦੇਸ਼ ਦੀਆਂ ਲੋੜਾਂ ਮੁਤਾਬਿਕ। ਪਰ ਸਵਾਲ ਇਹ ਹੈ ਕਿ ਇਹ ਸਭ ਕੁਝ ਹੋ ਕਿਉਂ ਰਿਹਾ ਹੈ? ਮਤਲਬ ਇਹਨਾਂ ਤਬਦੀਲੀਆਂ ਪਿੱਛੇ ਕੀ ਕਾਰਨ ਨੇ? ਸਰਕਾਰ ਇਹ ਕਦਮ ਕਿਉਂ ਚੁੱਕ ਰਹੀ ਹੈ?
ਦੇਖੋ, ਜੋ ਜਾਣਕਾਰੀ ਮਿਲੀ ਹੈ ਉਸ ਦੇ ਹਿਸਾਬ ਨਾਲ ਇੱਕ ਵੱਡਾ ਕਾਰਨ ਤਾਂ ਉਹੀ ਹੈ, ਟੈਂਪਰੇਰੀ ਰੈਜ਼ੀਡੈਂਟਸ ਦੀ ਗਿਣਤੀ ਬਹੁਤ ਵੱਧ ਗਈ ਸੀ। ਸ਼ਾਇਦ ਇਸ ਨਾਲ ਸਰੋਤਾਂ ਤੇ, ਜਿਵੇਂ ਘਰਾਂ ਤੇ, ਹੈਲਥ ਸਿਸਟਮ ਤੇ ਦਬਾਅ ਬਹੁਤ ਪੈ ਰਿਹਾ ਸੀ।
ਹਾਂ, ਇਹ ਤਾਂ ਸੁਣਨ ਵਿੱਚ ਆ ਰਿਹਾ ਸੀ ਕਾਫੀ ਦੇਰ ਤੋਂ।
ਹਾਂਜੀ। ਤੇ ਦੂਜਾ ਇੱਕ ਹੋਰ ਗੱਲ ਦਾ ਜ਼ਿਕਰ ਵੀ ਹੈ, ਰਿਫਿਊਜੀ ਕੇਸਾਂ ਦਾ ਵਾਧਾ। ਸ਼ਰਨਾਰਥੀਆਂ ਦੇ ਕੇਸ ਵੀ ਵਧੇ ਨੇ, ਜਿਸ ਨਾਲ ਪੂਰੇ ਇਮੀਗ੍ਰੇਸ਼ਨ ਸਿਸਟਮ ਤੇ ਬੋਝ ਪਿਆ ਹੈ। ਤਾਂ ਸ਼ਾਇਦ ਇਹ ਸਭ ਕੁਝ ਮਿਲਾ ਕੇ ਸਰਕਾਰ ਨੂੰ ਲੱਗਿਆ ਕਿ ਸਿਸਟਮ ਨੂੰ ਥੋੜਾ ਕੰਟਰੋਲ ਕਰਨਾ ਤੇ ਜ਼ਿਆਦਾ ਮੈਨੇਜੇਬਲ ਬਣਾਉਣਾ ਜ਼ਰੂਰੀ ਹੈ।
ਸਮਝ ਗਿਆ। ਮਤਲਬ ਇੱਕ ਤਾਂ ਵੱਧਦੀ ਗਿਣਤੀ ਦਾ ਦਬਾਅ, ਦੂਜਾ ਰਿਫਿਊਜੀ ਕੇਸ ਤੇ ਫਿਰ ਦੇਸ਼ ਦੀਆਂ ਆਪਣੀਆਂ ਲੋੜਾਂ, ਜਿਵੇਂ ਫ੍ਰੈਂਚ ਭਾਸ਼ਾ, ਹੈਲਥ ਕੇਅਰ, ਟ੍ਰੇਡਸ, ਇਹ ਸਭ ਮਿਲ ਕੇ ਨਵੀਂ ਨੀਤੀ ਬਣਾ ਰਹੇ ਨੇ।
ਬਿਲਕੁਲ। ਇਹ ਸਿਰਫ ਗਿਣਤੀ ਦਾ ਖੇਲ ਨਹੀਂ ਲੱਗ ਰਿਹਾ। ਇਹ ਇੱਕ ਤਰ੍ਹਾਂ ਨਾਲ ਪੂਰੇ ਸਿਸਟਮ ਨੂੰ ਰੀਬੈਲੈਂਸ ਕਰਨ ਦੀ ਕੋਸ਼ਿਸ਼ ਹੈ, ਯਕੀਨੀ ਬਣਾਉਣਾ ਕਿ ਇਮੀਗ੍ਰੇਸ਼ਨ ਕੈਨੇਡਾ ਦੀਆਂ ਲੰਮੇ ਸਮੇਂ ਦੀਆਂ ਲੋੜਾਂ ਪੂਰੀਆਂ ਕਰੇ।
ਚੰਗਾ, ਤਾਂ ਜੇਕਰ ਆਪਾਂ ਸਾਰੀ ਗੱਲ ਨੂੰ ਸਮੇਟੀਏ ਤਾਂ 2025 ਤੋਂ 27 ਲਈ ਮੋਟੀਆਂ ਗੱਲਾਂ ਇਹ ਨਿਕਲਦੀਆਂ ਨੇ। ਪਹਿਲਾ, ਨਵੇਂ ਟੈਂਪਰੇਰੀ ਵੀਜ਼ੇ, ਖਾਸ ਕਰਕੇ ਸਟੂਡੈਂਟ ਤੇ ਵਿਜ਼ਿਟਰ, ਘੱਟ ਹੋ ਸਕਦੇ ਨੇ, ਰਿਫਿਊਜ਼ਲ ਵੱਧ ਸਕਦੇ ਨੇ।
ਹਾਂਜੀ।
ਦੂਜਾ, ਜਿਹੜੇ ਲੋਕ ਪਹਿਲਾਂ ਹੀ ਕੈਨੇਡਾ 'ਚ ਨੇ ਟੈਂਪਰੇਰੀ ਤੌਰ ਤੇ, ਉਹਨਾਂ ਨੂੰ ਪੀਆਰ ਦੇਣ ਤੇ ਜ਼ੋਰ ਵਧੇਗਾ।
ਬਿਲਕੁਲ।
ਤੀਜਾ, ਪੀਆਰ ਦਾ ਕੁੱਲ ਕੋਟਾ ਘਟੇਗਾ ਨਹੀਂ, ਉਹ ਸਥਿਰ ਰਹੇਗਾ।
ਸਹੀ ਗੱਲ।
ਤੇ ਚੌਥਾ, ਤਿੰਨ ਖਾਸ ਗਰੁੱਪ, ਫ੍ਰੈਂਚ ਬੋਲਣ ਵਾਲੇ, ਹੈਲਥ ਕੇਅਰ ਵਾਲੇ ਤੇ ਟ੍ਰੇਡਸ ਵਾਲੇ, ਇਹਨਾਂ ਨੂੰ ਪੀਆਰ 'ਚ ਤਰਜੀਹ ਮਿਲੇਗੀ।
ਹਾਂਜੀ, ਬਿਲਕੁਲ ਇਹੀ ਮੁੱਖ ਨੁਕਤੇ ਨੇ। ਤੇ ਇਹਨਾਂ ਦਾ ਅਸਰ, ਜਿਵੇਂ ਆਪਾਂ ਗੱਲ ਕੀਤੀ, ਵੱਖ-ਵੱਖ ਲੋਕਾਂ ਤੇ ਵੱਖ-ਵੱਖ ਹੋਵੇਗਾ। ਜਿਹੜੇ ਪਹਿਲਾਂ ਤੋਂ ਉੱਥੇ ਨੇ, ਖਾਸ ਕਰਕੇ ਇਹਨਾਂ ਤਿੰਨ ਕੈਟਾਗਰੀਆਂ ਵਿੱਚ, ਉਹਨਾਂ ਲਈ ਤਾਂ ਇਹ ਚੰਗਾ ਸੰਕੇਤ ਹੈ। ਸ਼ਾਇਦ ਉਹਨਾਂ ਦੇ ਪੱਕੇ ਹੋਣ ਦੇ ਚਾਂਸ ਵੱਧ ਜਾਣ।
ਹਾਂ, ਉਹਨਾਂ ਨੂੰ ਫਾਇਦਾ ਹੋ ਸਕਦਾ ਹੈ।
ਪਰ ਜਿਹੜੇ ਹੁਣ ਬਾਹਰੋਂ ਆਉਣ ਦੀ ਸੋਚ ਰਹੇ ਨੇ, ਖਾਸ ਕਰਕੇ ਜੇ ਉਹ ਇਹਨਾਂ ਤਰਜੀਹੀ ਖੇਤਰਾਂ 'ਚ ਨਹੀਂ ਆਉਂਦੇ, ਉਹਨਾਂ ਨੂੰ ਸ਼ਾਇਦ ਥੋੜੀ ਜ਼ਿਆਦਾ ਮਿਹਨਤ ਕਰਨੀ ਪਵੇ ਜਾਂ ਵੱਧ ਮੁਕਾਬਲਾ ਦੇਖਣਾ ਪਵੇ।
ਠੀਕ ਹੈ।
ਤਾਂ ਇਹ ਜਾਣਕਾਰੀ ਬਹੁਤ ਅਹਿਮ ਹੈ, ਖਾਸ ਕਰਕੇ ਉਹਨਾਂ ਸਾਰਿਆਂ ਲਈ ਜੋ ਕੈਨੇਡਾ ਜਾਣ ਦਾ ਸੁਪਨਾ ਦੇਖ ਰਹੇ ਨੇ ਜਾਂ ਉੱਥੇ ਰਹਿ ਰਹੇ ਨੇ। ਇਸ ਨਾਲ ਉਹ ਆਪਣੀ ਪਲਾਨਿੰਗ ਸਹੀ ਤਰੀਕੇ ਨਾਲ ਕਰ ਸਕਦੇ ਨੇ। ਅੱਛਾ, ਇਸ ਸਾਰੀ ਗੱਲਬਾਤ ਤੋਂ ਬਾਅਦ ਇੱਕ ਆਖਰੀ ਸਵਾਲ ਮੇਰੇ ਮਨ 'ਚ ਆ ਰਿਹਾ ਸੋਚਣ ਲਈ।
ਹਾਂਜੀ, ਪੁੱਛੋ।
ਕਿ ਇਹਨਾਂ ਨਵੀਆਂ ਨੀਤੀਆਂ ਨੂੰ ਦੇਖਦੇ ਹੋਏ ਜਿਹੜੇ ਲੋਕ ਹਲੇ ਕੈਨੇਡਾ ਤੋਂ ਬਾਹਰ ਨੇ ਤੇ ਉੱਥੇ ਜਾਣ ਜਾਂ ਵਸਣ ਦੀ ਤਿਆਰੀ ਕਰ ਰਹੇ ਨੇ, ਉਹਨਾਂ ਲਈ ਸਭ ਤੋਂ ਵਧੀਆ ਸਟ੍ਰੈਟਜੀ, ਸਭ ਤੋਂ ਵਧੀਆ ਰਾਹ ਕੀ ਹੋ ਸਕਦਾ ਹੈ? ਕੀ ਉਹਨਾਂ ਨੂੰ ਹੁਣ ਫ੍ਰੈਂਚ ਸਿੱਖਣ ਤੇ ਜ਼ੋਰ ਦੇਣਾ ਚਾਹੀਦਾ ਹੈ ਜਾਂ ਕਿਸੇ ਖਾਸ ਟ੍ਰੇਡ ਦੀ ਟ੍ਰੇਨਿੰਗ ਲੈਣੀ ਚਾਹੀਦੀ ਹੈ ਜਾਂ ਸ਼ਾਇਦ ਕੋਈ ਹੋਰ ਤਰੀਕਾ ਹੈ ਜਿਸ ਨਾਲ ਉਹਨਾਂ ਦੇ ਚਾਂਸ ਵੱਧ ਸਕਦੇ ਨੇ? ਇਹ ਇੱਕ ਸਵਾਲ ਹੈ ਜਿਸ ਤੇ ਸਾਰਿਆਂ ਨੂੰ ਸੋਚਣਾ ਚਾਹੀਦਾ ਹੈ।